ਪਿਛਲੇ ਬਜਟ ਦੇ ਵਿੱਚ ਇਹਨਾਂ ਨੇ ਮਾਲਵਾ ਦੇ ਵਿੱਚ ਇੱਕ ਨਹਿਰ ਬਣਾਉਣ ਦਾ ਜ਼ਿਕਰ ਕੀਤਾ ਸੀ, ਯਾਦ ਹੋਣਾ ਤੁਹਾਨੂੰ, ਹੈਨਾ? ਉਹ ਇਸ ਵਾਰੀ ਉਡਾ ਹੀ ਦਿੱਤੀ। ਪਹਿਲਾ ਜਿਹੜਾ ਇਹਨਾਂ ਨੇ ਬਜਟ ਸੈਸ਼ਨ ਸੀਗਾ, ਉਹਦੇ ਵਿੱਚ ਤੁਹਾਨੂੰ ਯਾਦ ਹੋਣਾ, ਇਹਨਾਂ ਨੇ ਕਿਹਾ ਸੀ ਵੀ ਅਸੀਂ 16 ਮੈਡੀਕਲ ਕਾਲਜ ਬਣਾਵਾਂਗੇ। ਮੈਂ ਤਾਂ ਇੱਕੋ ਗੱਲ ਕਹਿਣਾ ਹੁੰਨਾ ਕਿ ਯਾਰ ਇਹ ਸੋਸ਼ਲ ਮੀਡੀਆ ਦੀ ਪਾਰਟੀ ਆ, 6 ਮਹੀਨੇ ਇਹਨਾਂ ਨੂੰ ਪੰਚ ਲਾਈਨ ਚਲਾਉਣੀ ਆਉਂਦੀ ਆ, ਹੋਰ ਇਹਨਾਂ ਦਾ ਕੋਈ ਸਿਰ ਪੈਰ ਹੈ ਨਹੀਂਗਾ। ਜੇ ਇਹਨਾਂ ਨੇ ਨਹੀਂ ਦਿੱਤਾ, ਮੈਂ ਤਾਂ ਜਿਹੜਾ 1000 ਰੁਪਏ ਦੀ ਗੱਲ ਵੀ ਹੈਗੀ ਆ, ਮੈਨੂੰ ਲੱਗਦਾ ਇਹ ਨਹੀਂ ਦੇ ਸਕਦੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਪੰਜਾਬ ਨੂੰ ਚਲਾਉਣਾ ਜਿਹੜਾ ਉਹ ਇੰਨਾ ਕੁ ਔਖਾ ਹੋ ਜਾਊਗਾ, ਕਿਸੇ ਦੇ ਵੱਸ ਦਾ ਰੋਗ ਨਹੀਂ ਰਹੂ। ਬਦਲਦਾ Punjab 6 ਮਹੀਨਿਆਂ ਬਾਅਦ ਇਹ ਪੰਚ ਲਾਈਨ ਬਦਲ ਦੇਣਗੇ, ਕਿਉਂਕਿ ਫਿਰ ਚਲਾਉਣਾ ਸੌਖਾ ਹੋ ਜਾਊਗਾ, ਆਪਾਂ ਸਾਰਿਆਂ ਨੂੰ ਵੀ ਗੱਲ ਕਰਨੀ ਸੌਖੀ ਹੋ ਜਾਊਗੀ, ਲਓ ਜੀ ਹੁਣ ਇਹ ਉੜਤੇ Punjab ਤੋਂ ਬਦਲਦਾ Punjab ਲੈ ਆਉਂਦਾ। ਇਹ ਨਹੀਂ, ਹੁਣ ਮੈਨੂੰ ਲੱਗਦਾ ਹੋਰ 6 ਮਹੀਨਿਆਂ ਤੇ Punjab ਹੀ ਬਦਲ ਦੇਣਾ। ਇਹ ਉਹੋ ਜਿਹਾ ਡਾਕੂਮੈਂਟ ਹੀ ਆ ਜਿਹੋ ਜਿਹਾ ਡਾਕੂਮੈਂਟ ਇਹਨਾਂ ਨੇ ਗਵਰਨਰ ਸਾਹਿਬ ਨੂੰ ਗਵਰਨਰ ਐਡਰੈਸ ਪੜ੍ਹਨ ਲਈ ਦਿੱਤਾ ਸੀਗਾ, ਔਰ ਫੈਕਚੁਅਲ ਲੈਵਲ ਤੋਂ ਬਹੁਤ ਦੂਰ ਹੈ, ਕਿਉਂਕਿ 1,20,000 ਕਰੋੜ ਦਾ ਕਰਜ਼ਾ ਲੈ ਚੁੱਕੇ ਆ ਤੇ ਜਿਹੜਾ ਪ੍ਰਪੋਜ਼ ਬਜਟ ਆ ਉਹਦੇ ਵਿੱਚ 4,17,000 ਕਰੋੜ ਦੀ ਜਿਹੜੀ ਫਿਗਰ ਆ ਉਹਨੂੰ ਇਹ ਟੱਚ ਕਰਨ ਦੀ ਗੱਲ ਕਰ ਰਹੇ ਹੈਗੇ ਆ। ਸੋ ਮੈਨੂੰ ਨਹੀਂ ਲੱਗਦਾ, ਕਿਉਂਕਿ ਇਹਨਾਂ ਦੇ ਜਿਹੜੇ ਦੇਖੋ ਜੁਮਲੇ ਦੇਖੋ, ਮੈਂ ਤੁਹਾਨੂੰ ਜੁਮਲਿਆਂ ਦੀ ਗੱਲ ਦੱਸਦਾ। ਪਹਿਲਾ ਜਿਹੜਾ ਇਹਨਾਂ ਨੇ ਬਜਟ ਸੈਸ਼ਨ ਸੀਗਾ, ਉਹਦੇ ਵਿੱਚ ਤੁਹਾਨੂੰ ਯਾਦ ਹੋਣਾ, ਇਹਨਾਂ ਨੇ ਕਿਹਾ ਸੀ ਵੀ ਅਸੀਂ 16 ਮੈਡੀਕਲ ਕਾਲਜ ਬਣਾਵਾਂਗੇ, ਤੇ ਜੇ 3 ਸਾਲਾਂ 'ਚ ਜੇ ਕਿਤੇ ਤੁਹਾਨੂੰ ਕੋਈ ਮੈਡੀਕਲ ਕਾਲਜ ਦਿਸਿਆ ਹੋਵੇ ਤਾਂ ਮੈਨੂੰ ਤੁਸੀਂ ਦੱਸ ਦਿਓ ਵੀ ਫਲਾਨਾ ਮੈਡੀਕਲ ਕਾਲਜ ਬਣ ਕੇ ਤਿਆਰ ਹੋ ਗਿਆ। ਪਿਛਲੇ ਬਜਟ ਦੇ ਵਿੱਚ ਇਹਨਾਂ ਨੇ ਮਾਲਵਾ ਦੇ ਵਿੱਚ ਇੱਕ ਨਹਿਰ ਬਣਾਉਣ ਦਾ ਜ਼ਿਕਰ ਕੀਤਾ ਸੀ, ਯਾਦ ਹੋਣਾ ਤੁਹਾਨੂੰ, ਹੈਨਾ? ਉਹ ਇਸ ਵਾਰੀ ਉਡਾ ਹੀ ਦਿੱਤੀ। ਇਹ ਹਰ ਵਾਰੀ ਨਵਾਂ ਜੁਮਲਾ ਲੈ ਕੇ ਆਉਂਦੀ ਆ, ਨਵੀਂ ਪੰਚ ਲਾਈਨ ਲੈ ਕੇ ਆਉਂਦੇ ਆ, ਫਿਰ ਉਹਨੂੰ ਇਹ ਅਗਲੀ ਵਾਰੀ, ਕਿਉਂਕਿ ਮੈਂ ਤਾਂ ਇੱਕੋ ਗੱਲ ਕਹਿਣਾ ਹੁੰਨਾ ਕਿ ਯਾਰ ਇਹ ਸੋਸ਼ਲ ਮੀਡੀਆ ਦੀ ਪਾਰਟੀ ਆ, 6 ਮਹੀਨੇ ਇਹਨਾਂ ਨੂੰ ਪੰਚ ਲਾਈਨ ਚਲਾਉਣੀ ਆਉਂਦੀ ਆ, ਹੋਰ ਇਹਨਾਂ ਦਾ ਕੋਈ ਸਿਰ ਪੈਰ ਹੈ ਨਹੀਂਗਾ। ਸੋ ਇਸ ਕਰਕੇ ਬਿਲਕੁਲ ਹੀ ਫਲॉप। ਔਰ ਤੁਸੀਂ 6 ਮਹੀਨਿਆਂ ਤਾਈਂ ਆਪ ਕਹੋਗੇ, ਮੈਂ ਨਹੀਂ ਕਹਿੰਦਾ, ਤੁਸੀਂ ਆਪ ਕਹੋਗੇ ਕਿ ਯਾਰ ਇਹਨਾਂ ਨੇ ਇਹਨਾਂ ਦੇ ਵਿੱਚ ਕੁਝ ਵੀ ਨਹੀਂ ਕੀਤਾ। ਮੈਂ ਸਪੋਰਟਸ ਦੀ ਗੱਲ ਕਰਦਾ ਸੀ, ਕਿਉਂਕਿ ਇਹਨਾਂ ਨੇ ਕਿਹਾ ਯਾਰ 87 ਗਰਾਊਂਡਾਂ ਅਸੀਂ ਉੱਥੇ ਬਣਾਈਆਂ ਤਰਨਤਾਰਨ ਦੇ ਵਿੱਚ ਵਾਲੀਬਾਲ ਦੀਆਂ। ਜੇ ਤੁਸੀਂ ਥੋੜੀ ਕਿਰਪਾ ਕਰੋ, ਜੇ ਆਪਣਾ ਆਪਣਾ ਪੱਤਰਕਾਰ ਭੇਜ ਕੇ ਦੇਖੋ ਗਰਾਊਂਡ ਲੈਵਲ ਤੇ ਹੈ ਕੀ ਆ, 87 ਤਾਂ ਗਿਣਨੀਆਂ ਵੀ ਸੌਖੀਆਂ ਹੋ ਜਾਣੀਆਂ, 3000 ਸ਼ਾਇਦ ਗਿਣਨੀਆਂ ਨਾ ਔਖੀਆਂ ਹੋਣ, ਕਿਉਂਕਿ ਕਹਿੰਦੇ ਸੀ ਨਾ ਵੀ ਅਸੀਂ 3000 ਜਿਹੜੇ ਉਹ ਜਿਮ ਬਣਾਵਾਂਗੇ ਤੇ ਉਹ ਇਨਡੋਰ ਬਣਾਵਾਂਗੇ, ਤੇ ਤੁਸੀਂ 87 ਗਿਣ ਕੇ ਜੇ ਮੈਨੂੰ ਦੱਸ ਦਿਓ ਉੱਥੇ ਕਿਹੋ ਜਿਹੇ ਹਾਲਾਤ ਆ, ਤੇ ਤੁਹਾਨੂੰ ਫਿਰ ਗਰਾਊਂਡ ਲੈਵਲ ਦੀ ਰਿਐਲਿਟੀ ਜਿਹੜੀ ਉਹ ਪਤਾ ਲੱਗ ਜਾਊਗੀ।
ਅੱਛਾ ਪ੍ਰਗਟ ਸਿੰਘ ਜੀ, ਇੱਕ ਡਰੱਗ ਸੈਂਸਸ ਦੇ ਲਈ 150 ਕਰੋੜ ਰੱਖਿਆ। ਕੱਲ ਪ੍ਰਤਾਪ ਬਾਜਵਾ ਕਹਿੰਦੇ ਤੁਸੀਂ ਵਿਧਾਨ ਸਭਾ ਤੋਂ ਅਸੈਂਬਲੀ ਤੋਂ ਸ਼ੁਰੂ ਕਰ ਲਓ, ਕਹਿੰਦੇ ਇੱਥੇ ਮੰਤਰੀ, ਮੁੱਖ ਮੰਤਰੀ, ਵਿਧਾਇਕ ਇਹਨਾਂ ਦਾ ਹੀ ਡਰੱਗ ਸੈਂਸਸ।
ਯਾਰ ਦੇਖੋ, ਇਹ ਜਿਹੜਾ ਬਦਲਦਾ ਸੀਨ ਹੈ ਨਾ, ਦੇਖੋ ਜਿਹੜੀ ਟੈਕਨੋਲੋਜੀ ਆ, ਇਹਨੇ ਸਾਡੀ ਯੰਗ ਜਨਰੇਸ਼ਨ ਨੂੰ ਇੱਕ ਡਿਫਰੈਂਟ ਲੈਵਲ ਤੇ ਲੈ ਗਏ ਆ।
ਇਹਦੇ ਤੇ ਸਾਨੂੰ ਲੱਗਦਾ ਕਿ ਰਿਸਰਚ ਹੋਣੀ ਚਾਹੀਦੀ ਆ। ਇਹਦੇ ਵੇਜ਼ ਐਂਡ ਮੀਨ ਕੀ ਅਸੀਂ ਦੇਖੋ ਹੁੰਦਾ ਕੀ ਆ, ਇੱਕ ਬੱਚਾ ਆ, ਉਹ ਬਹੁਤ ਟੈਕਨੋਲੋਜੀ ਨੂੰ ਯੂਜ਼ ਕਰਦਾ, ਉਹਦਾ ਜਿਹੜਾ ਮੈਂਟਲ ਲੈਵਲ ਆ, ਉਹਦੀ ਜਿਹੜੀ ਇਮੇਜਿਨੇਸ਼ਨ ਆ ਤੇ ਐਕਚੁਅਲ ਦੇ ਵਿੱਚ ਗੈਪ ਹੈਗਾ, ਜਿਹਦੇ ਕਰਕੇ ਉਹ ਕਿਤੇ ਨਾ ਕਿਤੇ ਸੈਡ ਅਫੇਅਰ 'ਚ ਚਲੇ ਜਾਂਦਾ। ਉਦੋਂ ਨੈਕਸਟ ਲੈਵਲ ਜਿਹੜਾ ਹੈਗਾ ਉਹ ਹੈਗਾ ਡਰੱਗਸ ਦਾ। ਇਹ ਜਿਹੜਾ ਡਾਟਾ ਜੇ ਇਹ ਸਰਵੇ ਕਰਨਗੇ, ਇਹ ਡਾਟਾ ਪੰਜਾਬ ਦੇ ਖਿਲਾਫ ਹੀ ਯੂਜ਼ ਹੋਣਾ ਰਾਦਰ ਕਿ ਮਿਸਯੂਜ਼ ਹੋਣਾ। ਮੈਨੂੰ ਲੱਗਦਾ ਕਿ ਇਹਦੇ ਤੇ ਬਹੁਤ ਸੁਹਿਰਦਤਾ ਦੇ ਨਾਲ ਅੱਗੇ ਸੋਚਣ ਦੀ ਜ਼ਰੂਰਤ ਹੈ। ਔਰ ਮੈਂ ਕਹਿੰਦਾ ਇਹ ਪੋਲਿਟਿਕਸ ਤੋਂ ਉੱਠ ਕੇ, ਪੋਲੀਟੀਕਲ ਸਿਸਟਮ ਤੋਂ ਉੱਠ ਕੇ ਜਿਹੜੀ ਪੰਜਾਬ ਦੀ ਫਾਈਨੈਂਸ਼ੀਅਲ ਹਾਲਤ ਆ, ਉਹਦੇ ਤੇ ਮੈਨੂੰ ਨਹੀਂ ਲੱਗਦਾ ਸਾਨੂੰ ਕੋਈ ਪੋਲਿਟਿਕਸ ਨਹੀਂ ਕਰਨੀ ਚਾਹੀਦੀ। ਜੇ ਇਹਨਾਂ ਨੇ ਨਹੀਂ ਦਿੱਤਾ, ਮੈਂ ਤਾਂ ਆਹ ਜਿਹੜਾ 1000 ਰੁਪਏ ਦੀ ਗੱਲ ਵੀ ਹੈਗੀ ਆ, ਮੈਨੂੰ ਲੱਗਦਾ ਇਹ ਨਹੀਂ ਦੇ ਸਕਦੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਪੰਜਾਬ ਨੂੰ ਚਲਾਉਣਾ ਜਿਹੜਾ ਉਹ ਇੰਨਾ ਕੁ ਔਖਾ ਹੋ ਜਾਊਗਾ, ਕਿਸੇ ਦੇ ਵੱਸ ਦਾ ਰੋਗ ਨਹੀਂ ਰਹੂਗਾ।
ਸਰ, ਪਹਿਲੀ ਉਹਨੇ ਕਿਹਾ ਕਿ ਪਹਿਲੀ ਸਰਕਾਰਾਂ ਵੇਲੇ ਉੜਦਾ ਪੰਜਾਬ ਸੀਗਾ, ਹੁਣ ਅਸੀਂ ਬਦਲਦਾ ਪੰਜਾਬ ਬਣਾਵਾਂਗੇ।
ਤੁਹਾਨੂੰ ਤਾਂ ਦੱਸਿਆ ਵੀ ਇਹ ਪੰਚ ਲਾਈਨ ਦਿੰਦੇ ਆ। ਆ ਇੱਕ ਜਿਹੜੀ ਹੁਣ ਡਰੱਗ ਦੀ ਮੁਹਿੰਮ ਸ਼ੁਰੂ ਕੀਤੀ ਆ, ਉਹਦੇ ਵਿੱਚ ਪੰਚ ਲਾਈਨ ਤੁਸੀਂ ਆਪ ਦੱਸ ਦਿਓ ਵੀ ਕਿਹੜੀ ਪੰਚ ਲਾਈਨ ਆ, ਕਿਉਂਕਿ 3 ਸਾਲ ਇਹਨਾਂ ਨੂੰ ਕਿਸੇ ਨੇ ਰੋਕਿਆ ਸੀਗਾ? ਹੁਣ ਪੰਚ ਲਾਈਨ ਕੀ ਬਦਲਦਾ ਪੰਜਾਬ ਕੀ ਕਿਹੜਾ ਪੰਜਾਬ ਆ?
ਯੁੱਧ ਨਸ਼ਾ ਵਿਰੁੱਧ, ਇੱਕ ਬਦਲਦਾ ਪੰਜਾਬ ਹੀ ਆ।
ਨਹੀਂ, ਯੁੱਧ ਨਸ਼ਿਆਂ ਵਿਰੁੱਧ ਤੇ ਆਹ ਬਦਲਦਾ ਬਦਲਦਾ ਪੰਜਾਬ 6 ਮਹੀਨਿਆਂ ਬਾਅਦ ਇਹ ਪੰਚ ਲਾਈਨ ਬਦਲ ਦੇਣਗੇ, ਕਿਉਂਕਿ ਫਿਰ ਚਲਾਉਣਾ ਸੌਖਾ ਹੋ ਜਾਊਗਾ, ਆਪਾਂ ਸਾਰਿਆਂ ਨੂੰ ਵੀ ਗੱਲ ਕਰਨੀ ਸੌਖੀ ਹੋ ਜਾਊ ਵੀ ਲਓ ਜੀ ਹੁਣ ਇਹ ਉੜਦੇ ਪੰਜਾਬ ਤੋਂ ਬਦਲਦਾ ਪੰਜਾਬ ਲੈ ਆਉਂਦਾ। ਇਹ ਨਹੀਂ, ਹੁਣ ਮੈਨੂੰ ਲੱਗਦਾ ਹੋਰ 6 ਮਹੀਨਿਆਂ ਤੇ ਪੰਜਾਬ ਹੀ ਬਦਲ ਦੇਣਾ।
ਉਹ ਸਾਰੀ ਜ਼ਿੰਮੇਵਾਰੀ ਆਪੋਜੀਸ਼ਨ ਤੇ ਪਾ ਰਹੇ, ਕਹਿੰਦੇ ਉਹਨਾਂ ਦੀ ਸਰਕਾਰਾਂ ਵੇਲੇ ਕਾਂਗਰਸ ਦੀਆਂ ਸਰਕਾਰ।
ਮੈਂ ਕਹਿੰਦਾ ਗਲਤੀਆਂ ਹੋਈਆਂ, ਮੈਂ ਕਦੋਂ ਕਹਿੰਦਾ ਨਹੀਂ ਹੋਈਆਂ। ਇਹ ਤਾਂ ਬਦਲਾਅ ਵਾਲੀ ਸਰਕਾਰ ਆਈ ਸੀਗੀ। ਤੁਸੀਂ ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਤਾਂ ਹੀ ਤਾਂ ਅਸੀਂ 16 17 ਤੇ ਪਹੁੰਚ ਗਏ। ਇਹ 96 ਤੇ ਵੀ ਬੈਠੇ ਆ ਨਾ। ਲੋਕਾਂ ਦਾ ਕਸੂਰ ਨਹੀਂ ਹੈਗਾ, ਲੋਕਾਂ ਨੇ ਮੈਂਡੇਟ ਦੇ ਦਿੱਤਾ। ਅਸੀਂ ਕੁਝ ਗਲਤੀਆਂ ਕੀਤੀਆਂ ਸੀ, ਸਾਨੂੰ ਉਹਦੀ ਸਜ਼ਾ ਦੇ ਦਿੱਤੀ। ਪਰ ਹੁਣ ਤਾਂ ਯਾਰ ਪੰਜਾਬ ਦੀ ਗੱਲ ਕਰੀਏ ਨਾ, bhagwant mann ਵਰਗਾ ਇਨਸਾਨ ਜਿਹੜਾ ਕਿ ਬਹੁਤ ਇਹੋ ਜਿਹੀ ਕਲੇਮ ਕਰਦਾ ਸੀ ਔਰ ਬੈਗੇਜ ਵੀ ਹੈ ਨਹੀਂ ਸੀ ਇਹਨਾਂ ਦੀ ਪਾਰਟੀ ਦੇ ਕੋਲ ਤਾਂ। ਇਹਨਾਂ ਨੇ ਤਾਂ ਮੈਨੂੰ ਲੱਗਦਾ 3 ਸਾਲਾਂ ਦੇ ਵਿੱਚ 100 ਸਾਲ ਵਾਲੀਆਂ ਬੈਗੇਜ ਵਾਲੀਆਂ ਪਾਰਟੀਆਂ ਨੂੰ ਵੀ ਮਾਤ ਦੇ ਦਿੱਤੀ।